ਕਿਵੇਂ ਸੱਦੇ ਚੋਬਰ ਵਾਲਾ ਫਿਰ?
ਮੈਂ ਤੈਨੂੰ ਆਖਿਆ ਸੀ ਉਹੀ ਗੱਲ ਨਾ, ਫੋਨ ਤੇ ਵੀ ਸਮਝਾਈ ਸੀ ਗੱਲ ਤੈਨੂੰ ਮੈਂ, ਉੱਥੇ ਖੁੰਡ ਤੇ ਵੀ ਆਖਿਆ ਸੀਗਾ, ਉਹੀ ਕੰਮ ਆ।
ਤੂੰ ਆਏ ਜੇ ਕਿਵੇਂ ਹੋ ਰਿਹਾ ਅੱਜ?
ਉਹ ਇੱਥੇ ਸਵਾਦ ਹੀ ਬੜਾ, ਬਹਿ ਜਾ, ਤੱਤੀ ਹਵਾ ਚੱਲਦੀ ਇੱਥੇ ਤਾਂ, ਬਹਿ ਜਾ।
ਅੰਦਰ ਤੇਰਾ ਮੂੰਹ ਜਿਹਾ ਵੀ ਅੱਜ ਹੋਰ ਹੀ ਹੋ ਰਿਹਾ।
ਨਾ ਨਾ, ਊਂ ਲੱਗਦਾ, ਬਹਿ ਜਾ। ਤੱਤੀ ਚੱਲਦੀ ਆ ਹਵਾ ਵਧੀਆ। ਬਹਿ ਜਾ, ਬਹਿ ਜਾ।
ਉਹ ਸੈੱਟ ਤਾਂ ਹੈਗਾ?
ਓਕੇ, ਬਹਿ ਜਾ। ਹਾਂ ਹਾਂ ਬਈ, ਇਹੀ ਮੁੰਡਾ ਹੈਗਾ।
ਇਹੀ ਮੁੰਡਾ ਹੈਗਾ।
ਹਾਂ।
ਤੇ ਆਪਣੇ ਗਰੁੱਪ ਦੀ ਗੱਲ ਬਾਹਰ ਨਾ ਜਾਵੇ। ਕਿਉਂ ਵੀ ਹੈਪੀ, ਸਮਝਾ ਮੁੰਡੇ
ਠੀਕ ਆ ਬਾਈ।
ਮੈਂ ਤੈਨੂੰ ਆ ਕਹੇ ਤਾਂ।
ਇੱਕ ਮੈਂ ਤੁਹਾਨੂੰ ਦੱਸਦਾ ਹੈ, ਸਮਾਨ ਪੱਤੇ ਦਾ ਅਸੀਂ ਹੱਲ ਕਰਿਆ ਕਰਾਂਗੇ।
ਉਹ ਤਾਂ ਮੰਗੇ ਵੀ ਛੱਡ ਦੇ ਇਹਨਾਂ ਦੇ।
ਹੈਂ, ਤੇ ਤੁਸੀਂ ਨਾ ਬਸ ਤੁਸੀਂ ਯਾਰ ਸਾਡੇ ਨਾਲ ਜੁਆਇਨ ਹੋ ਕੇ ਰਹਿਣਾ ਬਸ।
ਹਾਂ ਹਾਂ, ਮੈਨੂੰ ਸਮਝਾਈਏ ਗੱਲ।
ਠੀਕ ਆ ਬਾਈ।
ਜੇ ਕੋਈ ਤੁਹਾਨੂੰ ਕੁਝ ਕਹਿੰਦਾ ਜਾਂ ਕੋਈ ਕਰਦਾ, ਸਾਨੂੰ ਦੱਸਣਾ ਬਸ ਆ ਕੇ।
ਉਹ ਆਪਣੇ ਕੋਲੇ ਆਪਣੇ ਕੋਲੇ ਜਿਹੜਾ ਆਪਾਂ
ਠੀਕ ਆ।
ਕੁੱਲ ਚੀਜ਼ ਆ ਜਿਹੜੀ ਜੇ ਨਹੀਂ ਮਿਲਦੀ ਨਾ, ਇਹਨਾਂ ਤੋਂ ਮਿਲੂਗੀ।
ਹਾਂ।
ਜਿਹੜਾ ਸਮਾਨ ਆਪਾਂ, ਜਿਹੜਾ ਸਮਾਨ ਲਾ ਲਿਆ, ਤੈਨੂੰ ਇਹੋ ਜਿਹਾ ਬੰਦਾ ਬਣ ਜਾਏਗਾ ਤੂੰ, ਐਂ ਕਰੇਗਾ ਵੀ ਬੰਦੇ ਤੇ ਵਿਚਾਲ ਦੀ ਟੱਪ ਜਾਂ ਪਾੜ ਕੇ।
ਠੀਕ।
ਤੇਰਾ ਸਰੀਰ ਹੀ ਇਹੋ ਜਿਹਾ ਬਣਾ ਦਿਆਂਗੇ।
ਕਾਲਜ ਚ ਪ੍ਰਧਾਨਗੀ ਐਵੇਂ ਨਹੀਂ ਲੈਤੀ ਆ, ਐਸੇ ਦਮ ਤੇ ਲੈਤੀ ਹੈਗੀ ਵੀ ਭੈਣ ਚੋਦ ਚਿੱਟਾ ਚੁੱਟਾ ਲਾ ਕੇ ਨਾ ਪੂਰੇ ਬਣ ਕੇ ਜਾਂਦੇ ਸੀ ਅਸੀਂ। ਫੇਰ ਦੇਖ ਤੂੰ ਕੀ ਬਣਦਾ, ਝੱਟ ਬੜਾ ਤਕੜਾ ਕੰਮ ਆ, ਤੈਨੂੰ ਲਵਾ ਕੇ ਦਿਖਾਵਾਂ, ਤੇਰੀ ਕਾਟੋ
ਬਹੁਤ ਕਾਂਡ ਕੀਤੇ ਇਹਨੇ ਵੀ। ਜਦੋਂ ਲੱਗ ਗਿਆ ਨਾ, ਤੂੰ ਤਾਂ ਆਖੇਂਗਾ ਪੇਪਰ ਦੇ ਤਾਹਾਂ ਚੜ੍ਹ ਜਾਵਾਂ ਟੀਸੀ ਤੇ, ਕਿ ਠੰਡੇ ਪਏ ਨਾ ਆਏਗਾ ਤੂੰ ਤਾਂ।
ਭੈਣ ਦਾ ਯਾਰ, ਤੈਨੂੰ ਵੀ ਵੱਧ ਚੜ੍ਹ ਗਈ ਆ, ਬੋਹੜ ਆ।
ਬੋਹੜ ਲਾ ਲਾ।
ਓਏ, ਇਹ ਪਹਿਲੀ ਵਾਰੀ ਲਾਇਆ ਇਹਨਾਂ ਨੂੰ, ਤਾਂ ਇਹਨੂੰ ਪਿੱਪਲ ਦੀਹਣ ਲੱਗ ਗਿਆ ਬੋਹੜ।
ਇਹਨੂੰ ਵੀ
ਲਵਾਵਾਂ ਫਿਰ?
ਲਵਾ ਦੇ, ਲਵਾ ਦੇ।
ਊਂ ਨਾ ਮਰ ਮੁਰ ਜੇ।
ਨਹੀਂ ਮਰਨ ਦਿੰਦੇ, ਜ਼ਿੰਮੇਵਾਰੀ ਆ ਯਾਰ।
ਕਾਲਜ ਤਾਂ ਮਰ ਗਿਆ ਸੀ ਬੰਦਾ ਸਾਡੇ।
ਕਾਲਜ ਚ ਫਿਰ ਉਹਨਾਂ ਨੇ ਡੋਜ਼ ਡੂਜ਼ ਵੱਧ ਲਾ ਤੀ।
ਵੱਧ ਲਾਤੀ ਤੇ।
ਆ ਸਹੀ ਲਾਉਂਦੇ, ਇਹਨਾਂ ਨੂੰ ਇਹ ਚੀਜ਼ ਦਾ ਪਤਾ ਹੈਗਾ ਕਿੰਨੀ
ਤੇਰੇ ਕੋਲ ਦੇਖੀ ਤੂੰ ਯਾਰ।
ਤੂੰ ਮੈਨੂੰ ਫੜਾ ਯਾਰ।
ਲੈ ਯਾਰ, ਇਹਦੇ ਲਾ ਯਾਰ। ਭਰ ਲਾ ਕੇ ਨਾ।
ਲਾ ਦੇ, ਲਾ ਦੇ, ਕੁਝ ਨਹੀਂ ਹੁੰਦਾ ਇਹਨੂੰ।
ਮੂੰਹ ਹੀ ਨਾ ਬਾਹਲਾ ਲਾ ਦਿਓ ਕਦੇ ਯਾਰ।
ਓਏ, ਇਹਦੇ ਵਿੱਚੋਂ ਅੱਧਾ ਅਸੀਂ ਲਾ ਲਾਂਗੇ, ਹੋਰ ਦੱਸ ਯਾਰ। ਚੱਲ ਇਹਨੂੰ ਥੋੜਾ ਜਿਹਾ ਲਾ ਦੇ ਬਸ, ਇੰਨਾ ਕੁ ਤਾਂ ਬਹੁਤ ਆ।
ਵਾਧੂ ਆ, ਥੋੜਾ ਲਾ ਦੇ।
ਬਹੁਤ ਆ। ਲਵਾ ਪਾਲ ਇਹਨੂੰ ਓਏ।
ਲਾ ਲੈ ਕੱਬਿਆ ਹੈਪੀ।
ਫੜ ਓਏ ਇਹਨੂੰ।
ਫੜ ਇਹਨੂੰ।
ਲਾ ਲੈ, ਚੱਕ ਲੂੰ ਤਾਂ।
ਉਹ ਭੈਣ ਦੇ ਯਾਰ।
ਨਾ ਨਾ, ਕੁਝ ਨਹੀਂ ਹੁੰਦਾ, ਇਹ ਤੀਆਂ ਲੱਗ ਜਾਣਗੀਆਂ।
ਉਹ ਖਰਜੋ ਲੈ।
ਚੱਕ।
ਬਸ ਹੋਇਆ ਕੁਛ?
ਉਹੀ ਉਹ ਹੋਈ ਜਾਂਦਾ ਸੀਗਾ।
ਉਹੀ ਡਰੀ ਜਾਂਦਾ ਸੀ, ਲੈ ਓਏ।
ਬਣ ਗਈ ਨਾ ਗੱਲ ਹੁਣ। ਸੈੱਟਾਂਗੇ ਵੀ।
ਉਹ ਭੇਰ ਜੀ ਚੜ੍ਹਨ ਲੱਗ ਗਈ ਯਾਰ।
ਨਾ ਨਾ, ਕੁਝ ਨਹੀਂ ਹੁੰਦਾ ਹੈਗਾ।
ਓਏ ਓਏ ਐ ਨਹੀਂ ਕੁਛ ਹੁੰਦਾ।
ਅੱਖਾਂ ਹੀ ਨਹੀਂ ਖੁੱਲਦੀਆਂ।
ਸੈੱਟ ਆ।
ਓਏ ਚੱਲ, ਮੈਂ ਨਾ ਬਈ ਮਾੜਾ ਮਾਨਸਾ ਜਾ ਕੇ ਆਉਣਾਗਾ, ਮੈਂ ਆਉਣਾ ਬਾਅਦ ਚ। ਸਿਗਰਟ ਬੱਤੀ ਨਹੀਂ ਹੈਗੀ ਯਾਰ, ਬਣੀ ਨਹੀਂ ਗੱਲ ਇਹ।
ਉਹ ਬਣੀ ਨਹੀਂ ਗੱਲ, ਤੂੰ ਪਤੰਦਰਾ ਕਹਿਣਾ ਮੈਂ ਕਦੇ ਲਾਇਆ ਨਹੀਂ, ਮੈਨੂੰ ਤਾਂ ਲੱਗਦਾ ਤੂੰ ਸਾਡੇ ਨਾਲੋਂ ਵੀ ਉੱਤੋਂ ਦੀ ਆ।
ਸਿਗਰਟ ਬੱਤੀ ਤੇ ਮਾੜਾ ਮੋਟਾ ਮੈਂ ਪਹਿਲਾਂ ਲਾ ਲੈਂਦਾ ਸੀ ਕਾਲਜ ਚ।
ਨਹੀਂ, ਸਿਗਰਟ ਬੱਤੀ ਨਹੀਂ ਹੈਗੀ।
ਤੇ ਮੈਂ ਲੈ ਕੇ ਆਵਾਂ ਇਹਨੂੰ? ਬੈਠੋ ਇੱਥੇ, ਚੱਲ ਮੈਂ ਲੈ ਕੇ ਆਉਣਾ।
ਜਾ ਭੱਜ ਜਾ।
ਭੈਣ ਦਾ ਯਾਰ, ਇਹ ਸਾਡੇ ਤੋਂ ਵੀ ਚੜ੍ਹਦਾ ਜਾਂਦਾ ਭੈਣ ਦੀ।
ਇਹ ਆਪਣੇ
ਇਹ ਭੈਣ ਦੀ ਮੈਨੂੰ ਲੱਗਦਾ ਐ ਵੀ ਆ ਗੁਰੂ ਸਾਰਿਆਂ ਨਾਲੋਂ ਵੱਧ ਨਿਕਲੂ ਇਹ ਆਪਣੇ
ਨਹੀਂ, ਇਹ ਤੇਰੇ ਨਾਲ ਰਹਿੰਦਾ ਹੈਗਾ, ਮੈਨੂੰ ਲੱਗਦਾ ਇਹ ਪਹਿਲਾਂ ਕਰਦਾ ਹੈਗਾ, ਹੁਣ ਸਿਗਰਟ ਤੇ ਵੀ
ਨਾ, ਲਾਉਂਦਾ ਪਹਿਲਾਂ ਵੀ ਇਹ, ਦੱਸਦਾ ਸੀ ਮੈਨੂੰ।
ਫੇਰ ਆਪਾਂ ਨੂੰ ਹੀ ਕੰਜਰ ਦਾ ਉਹ ਕਰੀ ਗਿਆ, ਮੈਂ ਕਦੇ ਲਾਇਆ।
ਕੂਲ ਲਿਪ ਆਪਾਂ ਦਾ ਲਾ ਲੈਂਦਾ ਸੀ ਇਹ।
ਅੱਛਾ ਯਾਰ।
ਲਾਉਂਦਾ ਮੈਨੂੰ ਲੱਗਦਾ ਸਮਾਨ ਵੀ ਆ ਇਹ, ਕੱਲਾ ਕੂਲ ਲਿਪ ਵਾਲਾ ਨਹੀਂ ਹੈਗਾ।
ਸਮਾਨ ਦਾ ਤਾਂ ਨਹੀਂ ਪਤਾ ਯਾਰ।
ਤੇ ਫੇਰ ਐ ਕਿਵੇਂ ਲਾ ਕੇ ਇਹਦੇ ਹੁਣ ਸੰਗ ਖੁੱਲ ਗਈ।
ਹਾਂ।
ਪਹਿਲਾਂ ਇਹ ਡਰਦੇ ਨੇ ਨਹੀਂ ਦੱਸਿਆ। ਠੀਕ ਹੈ।
ਹਾਂ, ਹੁਣ ਤਾਂ ਸੈੱਟ ਆ।
ਬਸ ਤੂੰ ਸਾਡੇ ਨਾਲ ਰਹੀਂ ਯਾਰ, ਤੈਨੂੰ ਸੈੱਟ ਹੀ ਰੱਖਿਆ ਕਰਾਂਗੇ।
ਬਸ ਠੀਕ।
ਕਿਉਂ ਹੈਪੀ?
ਸੈੱਟ ਤਾਂ ਹੈਗੇ ਆ, ਕੱਲ੍ਹ ਦਾ ਜੁਗਾੜ ਕਿਵੇਂ ਕਰੀਏ ਫਿਰ?
ਕੱਲ੍ਹ ਦਾ ਜੁਗਾੜ ਯਾਰ, ਅੱਜ ਤਾਂ ਕਿੰਨਾ ਕੁ ਮੈਨੂੰ ਆ ਦੇਖਣ ਨੂੰ। ਇਹ ਤਾਂ ਅੱਜ, ਇਹ ਤਾਂ ਹੁਣ ਹੁਣ ਦੀ ਰਹਿ ਗਿਆ ਆਪਣਾ ਬਸ।
ਹੁਣ ਹੁੰਦਾ ਤਾਂ ਰਹਿ ਗਿਆ। ਹੁਣ ਫਿਰ ਕਿਵੇਂ ਕਰਗੇ ਯਾਰ?
ਸਮਾਨ ਦਾ ਹੱਲ ਤਾਂ ਕਰਨਾ ਪਊਗਾ ਯਾਰ।
ਸਮਾਨ ਦਾ ਹੱਲ ਕਰਗੇ ਕਿਵੇਂ ਫਿਰ?
ਤੂੰ ਕਰ ਫਿਰ।
ਭੈਣ ਚੋਦ ਸਿਆਪਾ ਹੀ ਪੈ ਰਿਹਾ।
ਹੁਣ ਫਿਰ ਆਪਣੇ ਕੋਲੇ ਆਪਣੇ ਨਾਲ ਅੱਜ ਦੋ ਬੰਦੇ ਵੱਧ ਵੀ ਗਏ, ਨਹੀਂ ਆਪਣਾ ਦੋ ਡੰਗਾਂ ਦਾ ਸੀਗਾ।
ਹੈਂ? ਹੈਗਾ ਤਾਂ ਹੈਗਾ ਸੀਗਾ।
ਤੂੰ ਹੱਲ ਕਰਦਾ ਨਹੀਂ ਫਿਰ?
ਮੇਰੇ ਕੋਲੇ ਭਾਲਦਾ।
ਆ ਭੈਣ ਦਾ ਵੀਰਾ, ਉਸੇ ਦੀ ਫੋਨ ਆ ਗਿਆ, ਤੂੰ ਸਮਾਨ ਦੀ ਗੱਲ ਕੀਤੀ ਸੀ, ਇਹਦੇ ਰੁਪਈਏ ਵੀ ਦੇਣੇ ਆ। ਦੇਖਾਂ ਕੀ ਕਹਿੰਦਾ ਚੱਕ ਕੇ।
ਪੁੱਛ ਲੈ, ਪੁੱਛ ਲੈ ਕੀ ਕਹਿੰਦਾ।
ਹੈਲੋ।
ਹੈਲੋ।
ਹਾਂਜੀ ਬਾਈ ਜੀ।
ਬਾਈ ਕਿਵੇਂ ਆ?
ਠੀਕ ਆ, ਵਧੀਆ ਬਾਈ।
ਆਪਣਾ ਯਾਰ ਕੰਮ ਹੀ ਨਹੀਂ ਕੀਤਾ ਤੂੰ।
ਕੰਮ ਬਾਈ ਕਿੰਨੇ ਕੁ ਰੁਪਈਏ ਬਣਦੇ ਆਪਣੇ?
ਆਪਣਾ ਯਾਰ 12,000 ਰੁਪਇਆ ਬਣਦਾ ਸੀ ਪਹਿਲਾਂ ਵਾਲਾ ਯਾਰ, ਉਹਦੇ ਤੂੰ ਦੁਬਾਰੇ ਸਮਾਨ ਲੈ ਕੇ ਯਾਰ ਦੁਬਾਰੇ ਵਾਲੇ ਵੀ ਨਹੀਂ ਪੈਸੇ ਦਿੱਤੇ। ਆਪਣਾ ਯਾਰ ਸਾਰਾ 16,000 ਰੁਪਇਆ ਬਣਦਾ ਯਾਰ।
ਬਾਈ ਯਾਰ ਚੱਲ ਥੋੜੇ ਬਹੁਤੇ ਕਰ ਦਿੰਨਾ ਯਾਰ, ਸਮਾਨ ਮਿਲ ਜੂ ਫਿਰ?
ਥੋੜੇ ਬਹੁਤੇ ਕਿੱਥੋਂ ਯਾਰ, ਅਸੀਂ ਵੀ ਗਾਹਾਂ ਤੋਂ ਯਾਰ ਸਮਾਨ ਫੇਰ ਹੀ ਲਿਆਵਾਂਗੇ ਜੇ ਹੁਣ ਤੁਸੀਂ ਰੁਪਈਏ ਦਿਓਗੇ। ਤੁਸੀਂ ਪਹਿਲਾਂ ਵਾਲਾ ਵੀ ਨਹੀਂ ਹਿਸਾਬ ਕਿਤਾਬ ਕੀਤਾ ਕੋਈ ਯਾਰ, ਗਾਹਾਂ ਵੀ ਦੇਣੇ ਹੁੰਦੇ ਹੈਗੇ ਰੁਪਈਏ। ਤੈਨੂੰ ਪਤਾ ਇਹ ਸਮਾਨ ਹੀ ਤਾਂ ਨਹੀਂ ਟੱਪਾਉਂਦਾ, ਗਾਹਾਂ ਦੀ ਗਾਹਾਂ ਬਾਰਡਰਾਂ ਤੋਂ ਟਪਾਉਣਾ ਪੈਂਦਾ ਗਾ।
ਬਾਈ ਕੋਈ ਗੱਲ ਨਹੀਂ, ਫਿਰ ਕਰਦੇ ਆ ਯਾਰ ਤੇਰਾ ਮਸਲਾ ਹੱਲ, ਤੇ ਸਾਨੂੰ ਸਮਾਨ ਵੀ ਦੇਈਂ, ਤੇਰਾ ਮਸਲਾ ਹੱਲ ਕਰਦੇ ਆ।
ਕਰਨਾਗਾ।
ਕਰਦੇ ਆ ਬਾਈ।
ਕੱਲ ਨੂੰ ਸਮਾਨ ਮਿਲ ਜੂ?
ਮੈਨੂੰ ਪੱਕਾ ਦੱਸ ਯਾਰ।
ਆ ਬਾਈ ਨਾਲ ਗੱਲ ਕਰ।
ਸਮਾਨ ਮਿਲ ਜੂ ਕੱਲ ਨੂੰ?
ਸਮਾਨ ਤਾਂ ਯਾਰ ਬਾਈ ਤੁਸੀਂ ਲੈ ਕੇ ਯਾਰ ਰੁਪਈਏ ਤਾਂ ਦਿੰਦੇ ਨਹੀਂ ਹੈਗੇ।
ਰੁਪਈਏ ਦੇ ਦਾਂਗੇ ਤੈਨੂੰ ਯਾਰ, ਰੁਪਈਏ ਦਾ ਕੱਲ ਨੂੰ ਹੱਲ ਕਰ ਦਾਂਗੇ ਤੈਨੂੰ, ਪਰ ਤੂੰ ਸਮਾਨ ਲਿਆ ਦੀਂ ਸਾਨੂੰ ਕੱਲ ਨੂੰ।
ਮੈਂ ਬਾਈ ਰੁਪਈਏ ਪਹਿਲਾਂ ਫੜੂੰਗਾ, ਠੀਕ ਆ? ਸਮਾਨ ਤੁਹਾਡਾ ਲਿਆ ਦੋ, ਰੁਪਈਏ ਮੈਂ ਪਹਿਲਾਂ ਫੜੂ, ਨਾਲੇ ਪਹਿਲਾਂ ਵਾਲੇ ਜਿਹੜੇ ਰਹਿੰਦੇ ਆ ਉਹ ਦਿਓ ਮੈਨੂੰ, ਠੀਕ ਆ?
ਪਹਿਲਾਂ ਵਾਲੇ ਦੇ ਦਾਂਗੇ, ਕੋਈ ਨਾ। ਟੈਨਸ਼ਨ
ਕੋਈ ਨਾ ਬਾਈ, ਤੂੰ ਕੱਲ ਨੂੰ ਆ ਜੀਂ ਕੇਰਾਂ ਸਮਾਨ ਲੈ ਕੇ।
ਠੀਕ ਆ, ਠੀਕ ਆ।
ਠੀਕ।
ਚੱਲ ਚੰਗਾ ਬਾਈ। ਓਏ, ਰੁਪਈਏ ਤੇਰੇ ਕੋਲੇ ਹੈਗੇ ਆ ਥੋੜੇ ਬਹੁਤੇ?
ਰੁਪਈਏ ਭਾਲਦਾ ਭਾਈ ਨੇ।
ਹੱਲ ਤੂੰ ਅੱਧ ਤੂੰ ਕਰ, ਅੱਧ ਮੈਂ ਕਰਦਾ, ਇਹਦਾ ਤਾਂ ਨਿਬੇੜੀਏ।
ਅੱਧ ਦੇਖ ਲੈਂਦੇ ਆ ਪੁੱਛ ਪੁੱਛ ਕੇ ਕਿਸੇ।
ਚੱਲ ਮੈਂ ਘਰੇ ਜਾਨਾ, ਘਰੇ ਪੁੱਛਦਾ ਬੁੜੀ ਤੋਂ।
ਪੁੱਛ ਲੈ ਤੂੰ, ਪੁੱਛ ਲੈ।
ਚੱਲੀਏ ਫਿਰ?
ਚੱਲ।
ਚੱਲ।
ਚੱਲ ਬਈ ਮੁੰਡਿਆ, ਆ ਚੱਲੀਏ ਫਿਰ, ਕੀ ਬਣਦਾ ਬਾਹਾਂ ਟੱਕ।
ਹੈ ਵੀ ਘਰੇ ਵੀ ਦੱਸ ਨਾ ਗਿਆ ਹੋਵੇ ਯਾਰ ਚਾਚਾ ਕਦੇ। ਚੱਲ ਦੇਖਦੇ ਆਂ, ਪੁੱਛਦੇ ਆਂ। ਕਿਵੇਂ ਮਾਂ, ਜੇ ਬੈਠੇ ਹੋ?
ਮੈਂ ਬੈਠੇ ਤੈਨੂੰ ਉਡੀਕੀ ਜਾਂਦੀ ਆ, ਕਿੱਧਰ ਵਗ ਜਾਣਾ ਤੂੰ ਰੋਜ਼?
ਮੈਂ ਬਾਹਰ ਹੀ ਸੀਗਾ।
ਬਾਹਰ ਕਿੱਥੇ?
ਬਸ ਇੱਥੇ ਬੈਠੇ ਸੀਗੇ।
ਸਾਰਾ ਦਿਨ ਆਈਂ ਬੈਠੇ ਰਿਹਾ ਕਰੋ, ਕੋਈ ਕੰਮ ਧੰਦਾ ਕਰ ਲਿਆ ਕਰੋ।
ਘਰੇ ਕੀ ਕੰਮ ਹੈ?
ਘਰੇ ਕੰਮ ਹੀ ਕੰਮ ਨੇ ਭਾਈ, ਜੇ ਕਰੋਗੇ ਤਾਂ। ਜੇ ਕਰਨਾ ਨਹੀਂ ਫਿਰ ਆਪੇ ਕੰਮ ਨਹੀਂ।
ਹਾਂ, 2000 ਰੁਪਇਆ ਮਿਲ ਜੂ ਮਾਂ?
ਨਾ ਭਰਾ, 2000 ਕਿੱਥੇ ਹੁਣ, ਕੰਮ ਤਾਂ ਕੋਈ ਕਰਦਾ ਨਹੀਂ। ਕਿੱਧਰ ਕਿੱਧਰ ਹੋਈਏ ਅਸੀਂ, 2000 ਕਿੱਥੋਂ ਲਈਏ?
ਮੈਨੂੰ ਲੋੜ ਸੀ।
ਤੂੰ ਤਾਂ ਰੋਜ਼ ਹੀ ਮੰਗ ਲੈਣਾ, ਹਫ਼ਤੇ ਤੋਂ ਕਹਿ ਦੇਣਾ ਦੇ ਦੇ 200, 2000 ਦੇ ਦੇ, 1500 ਦੇ ਦੇ, 500 ਦੇ ਦੇ। ਕੀ ਕਰਦਾ ਤੂੰ ਪੈਸਿਆਂ ਦਾ?
ਕੰਮ ਹੈ ਕਾਲਜ ਤੇ, ਹੁਣ ਤੈਨੂੰ ਪਤਾ ਫੀਸਾਂ ਫੂਸਾਂ ਵੀ ਭਰਨੀਆਂ ਹੁੰਦੀਆਂ ਨਾ।
ਬਸ ਇੰਨੇ ਕੁ ਨਾਲ ਹੀ ਸਰ ਜਾਂਦਾ?
ਫਿਰ ਮੈਂ ਪਹਿਲਾਂ ਵੀ ਭਰਤੀਆਂ ਕੁਛ।
ਨਾ ਭਰਾਵਾ, ਤੂੰ ਤਾਂ ਹਫ਼ਤੇ ਤੋਂ ਹਫ਼ਤੇ ਤੋਂ ਤਾਂ ਫੀਸ ਹੀ ਨਹੀਂ ਹੁੰਦੀ ਕੋਈ, ਹੁੰਦੀ ਆ 6 ਮਹੀਨਿਆਂ ਤੋਂ ਹੁੰਦੀ ਹੈ।
ਹੁਣ ਤੁਸੀਂ ਦਿੰਦੇ ਨਹੀਂ ਫਿਰ?
ਹੁਣ ਸਾਡੇ ਕੋਲੇ ਹੈ ਹੀ ਨਹੀਂ ਭਰਾਵਾ, ਰੋਜ਼ ਪੈਸੇ ਕਿੱਥੇ ਬਣਦੇ ਹੈਗੇ? ਤੂੰ ਰੋਜ਼ ਫਿਰਦਾ ਰਹਿਣਾ, ਕਿੱਥੇ ਜਾਣਾ ਹੁੰਨਾ ਤੂੰ?
ਮੈਂ ਇੱਥੇ ਹੀ ਹੁੰਨਾ, ਆਪਣੇ ਉਹ ਟੋਬੇ ਤੇ ਬੈਠਾ ਸੀਗਾ, ਉੱਥੇ ਬੈਠੇ ਹੁੰਨੇ ਮੈਂ ਤੇ ਹੈਪੀ ਕੋਲੇ ਸੀਗਾ।
ਟੋਬੇ ਤੇ ਕੀ ਕਰਦੇ ਹੁਣ? ਕਿਹੜਾ ਕੋਈ ਗਰਮੀ ਦਾ ਮਹੀਨਾ ਵੀ ਟੋਬਾ ਤੇ ਬੈਠੇ ਰਹਿੰਦੇ ਹੋਗੇ। ਪਹਿਲਾਂ ਮੈਨੂੰ ਕਿਸੇ ਨੇ ਕਿਹਾ, ਕੁਲਦੀਪ ਨੇ, ਕਹਿੰਦਾ ਉੱਥੇ ਟੋਬੇ ਤੇ ਪਤਾ ਨਹੀਂ ਕੀ ਕਰਦੇ ਨੇ, ਕਹਿੰਦਾ
ਟੋਬੇ ਕੁਲਦੀਪ ਮੈਨੂੰ ਵੀ ਪੁੱਛਦਾ ਸੀਗਾ, ਉਹ ਤਾਂ ਗੱਪ ਮਾਰਦਾ, ਊਂ ਕੋਈ ਕਹਿ ਕੇ ਤਾਂ ਨਹੀਂ ਗਿਆ ਕੁਛ?
ਆਈਂ ਕਹਿੰਦਾ ਸੀ, ਕਹਿੰਦਾ ਭਾਈ ਉੱਥੇ ਬੈਠੇ ਰਹਿੰਦੇ ਨੇ, ਕਹਿੰਦਾ ਜਵਾਕ ਜੇ ਇਕੱਠੇ ਹੋਏ, ਕਹਿੰਦਾ ਮੈਨੂੰ ਸਹੀ ਜੇ ਨਹੀਂ ਲੱਗਦੇ।
ਨਾ ਨਾ।
ਤੇ ਮੈਂ ਉਹਨੂੰ ਗਲ ਪੈ ਗਈ, ਮੈਂ ਭਾਈ ਸਾਡੇ ਤੇ ਜਵਾਕ ਕੋਈ ਨਹੀਂ ਇਹੋ ਜਿਹੇ ਹੈਗੇ।
ਬਾ ਉਹਨੇ ਉਹੀ ਗੱਪ ਮਾਰਤਾ, ਮੈਨੂੰ ਵੀ ਪੁੱਛਦਾ ਸੀਗਾ ਉਹ ਹੈਪੀ ਤੇ, ਹੈਪੀ ਨੂੰ ਪੁੱਛ ਲਿਓ, ਮੈਂ ਤਾਂ ਹੈਪੀ ਨਾਲ ਹੁੰਦਾ।
ਤੇ ਮੈਂ ਹੈਪੀ ਨੂੰ ਪੁੱਛੂੰਗੀ ਭਾਈ, ਦੱਸ।
ਹੁਣ ਕੋਈ
ਕੁਲਦੀਪ ਹੈਪੀ ਦਾ ਵੀ ਭਾਈ ਨਾਂ ਲਈ ਜਾਂਦਾ ਸੀ।
ਹੁਣ ਤੁਸੀਂ ਦਿੰਦੇ ਨਹੀਂ ਰੁਪਈਏ?
ਹੈ ਹੀ ਨਹੀਂ ਭਾਈ, ਦੇਵਾਂ ਕਿੱਥੋਂ ਪੈਸੇ?
ਕੁਛ ਖਾਣ ਖੂਣ ਨੂੰ ਹੈ ਨਹੀਂ ਘਰੇ?
ਖਾਣ ਨੂੰ ਤਾਂ ਹੁੰਦਾ ਹੀ ਆ, ਹੁਣ ਰੋਟੀ ਪਈ ਆ, ਸਬਜ਼ੀ ਪਈ।
ਜਾਂ ਮਿਲ ਜਾਣ ਦੇਖੀਏ, ਭਾਂਡਿਆਂ ਚ ਰੱਖਦੇ ਹੁੰਦੇ ਆ ਯਾਰ। ਆ ਮਿਲ ਗਏ, ਆ ਤਾਂ ਬਣ ਗਿਆ ਕੰਮ। ਹੋਣਾ ਤੋਂ ਕਿੰਨੀ ਹੋਣ ਯਾਰ, ਬਾਅਦ ਚ ਜਾ ਕੇ ਗਿਣਾਂਗੇ, ਕੋਈ ਦੇਖਦਾ ਤਾਂ ਨਹੀਂ। ਜਾਂ ਭੱਜ ਚੱਲ ਕੇ ਨਾ ਬਾਹਰ ਜਾ ਕੇ ਗਿਣਾਂਗੇ।
ਹੁਣ ਫੇਰ ਚੱਲ ਪਿਆ ਹੈ।
ਆ ਗਿਆ ਮਾਮਾ, ਆ ਗਿਆ ਮਾਮਾ, 10 ਮਿੰਟਾਂ 'ਚ ਹੀ ਮੁੜਿਆ ਆ।
ਇੰਨੀ ਛੇਤੀ ਰੋਟੀ ਵੀ ਖਾ ਲਈ? ਹਾਂ, ਗੇੜਾ ਦੇ ਕੇ ਮੁੜ ਗਿਆ। ਇੰਨੀ ਛੇਤੀ ਕੀ ਖਾ ਲਿਆ ਇਹਨੇ? ਭਾਂਡੇ ਜੇ ਖੜਕਾਈ ਜਾਂਦਾ ਸੀ ਖੜਾ। ਕੁਛ ਖਾਧਾ ਹੈ ਨਹੀਂ। ਇੱਥੇ ਕੀ ਖਾ, ਮੈਂ ਤਾਂ 2000 ਰੁਪਇਆ ਰੱਖਿਆ ਕਿਤੇ, 2500 ਲੈ ਗਿਆ ਚੱਕ ਕੇ। ਸੱਚੀਆਂ ਗੱਲਾਂ ਬਈ, ਲੋਕ ਐਵੇਂ ਹੀ ਨਹੀਂ ਬਣਾਉਂਦੇ ਗੱਲਾਂ। ਲੈ ਗਿਆ ਲੈ ਚੱਕ ਕੇ, ਮਿੰਟ ਮਾਰਿਆ। ਕਹਿੰਦਾ ਪਤਾ ਨਹੀਂ ਕੀ ਕਰਦਾ, ਲੈ ਚੱਕ ਕੇ ਲੈ ਗਿਆ ਅੱਜ ਪੈਸੇ, ਚੋਰੀ ਵੀ ਲੈ ਗਿਆ ਲੈ।
ਚੱਲ ਮਿੱਤਰਾ, ਪੈਸੇ ਤਾਂ ਆਪਾਂ ਚੱਕ ਲਏ, ਹੈਪੀ ਨੂੰ ਫੋਨ ਲਾਈਏ, ਕੀ ਕਹਿੰਦਾ ਹੈਗਾ ਹੈਪੀ। Hello happy.
ਹਾਂ।
ਤੇਰੇ ਕੋਲੇ ਹੋਇਆ ਪੈਸਿਆਂ ਦਾ ਹੱਲ?
ਮੇਰੇ ਕੋਲ ਤਾਂ ਕੋਈ ਨਹੀਂ ਹੋਇਆ ਭਰਾ, ਮੈਂ ਤਾਂ ਦੇਖ ਲਿਆ ਮੰਗ ਮੰਗ ਕੇ ਵੀ ਘਰੇ ਘਰੇ ਦਿੱਤੀ ਨੀ।
ਲੈ ਮੈਂ ਪੈਸੇ ਤਾਂ ਚੱਕ ਲਿਆ, ਗਿਣੇ ਤਾਂ ਮੈਂ ਹੈ ਨਹੀਂ, ਤੂੰ ਕਿੱਥੇ ਆ?
ਆਇਆ ਆਇਆ, ਬਾਹਰ ਕੀ ਬੈਠਾ।
ਬਾਹਰ ਕੀ ਬੈਠਾ, ਚੱਲ ਮੈਂ ਆ ਗਿਆ।
ਹਾਂ।
ਪੈਸੇ ਤਾਂ ਮੈਂ ਚੱਕ ਲਿਆ ਯਾਰ।
ਹਾਂ।
ਕਦੇ ਘਰੇ ਵੀ ਨਾ ਪਤਾ ਲੱਗ ਜੇ, ਸਮਾਨ ਵਾਲੇ ਨੂੰ ਫੋਨ ਕਰ ਦਿੰਨੇ ਆ। ਮੈਂ ਤਾਂ ਗਿਣੇ ਵੀ ਨਹੀਂ ਪਤਾ ਤੇਰਾ, ਖੜ ਜਾ, ਬੈਠ ਜਾ। 5, 10, 15, ਇਹ ਤਾਂ 2500 ਹੀ ਆ ਓਏ। ਉਹਦਾ ਆਪਾਂ ਕਿੰਨਾ ਦੇਣਾ ਹੈ?
ਉਹ ਤਾਂ 11,000 ਨਹੀਂ ਆਖੀ ਜਾਂਦਾ ਸੀ ਉਹ?
16 ਕਹਿੰਦਾ ਸੀ ਮੈਨੂੰ ਲੱਗਦਾ।
11,000 ਆਖਿਆ ਸੀ।
16, ਫਿਰ ਉਹ ਪਿਛਲਾ ਵੀ ਜੋੜ ਜਿਹੜਾ ਆਪਾਂ ਉਹਦੇ ਪਰਸੋਂ ਚੌਥੇ ਲੈਤਾ ਹੈ।
ਭੈਣ ਦਾ ਇੰਨੇ ਨਾਲ ਤਾਂ ਕੁਝ ਵੀ ਨਹੀਂ ਹੋਣਾ ਫਿਰ।
ਫਿਰ ਐਂ ਕਰ, ਮੋਬਾਈਲ ਵੇਚ ਦਿੰਦੇ ਆ ਮੇਰਾ।
ਚੱਲ।
ਕੇਰਾਂ ਉਹਨੂੰ, ਕੇਰਾਂ ਸਮਾਨ ਦਾ ਤਾਂ ਪ੍ਰਬੰਧ ਕਰੀਏ।
ਚੱਲ।
ਚੱਲ ਫਿਰ ਚੱਲੀਏ।
ਚੱਲ।
ਚੱਲ।
ਤੋਰ।
ਪੈਸੇ ਵੀ ਚੱਕਿਆ ਕਿਤੇ ਮਗਰ ਆ ਜਾਣ।
ਓਏ ਨਹੀਂ ਆਉਂਦੇ ਤੇਰੇ ਮਗਰ ਯਾਰ।
ਐਸੇ ਤੇ ਨਾ ਦੇਖ ਲਈਏ।
ਐਸੇ ਤੇ ਘਟਾ
ਚੱਲ। ਹੋਰ ਬਾਈ ਕੀ ਹਾਲ ਨੇ?
ਠੀਕ ਹੈ ਵੀਰੇ, ਵਧੀਆ।
ਹੋਰ ਵਧੀਆ?
ਵਧੀਆ ਜਮਾ, ਤੂੰ ਦੱਸ।
ਇੱਕ ਯਾਰ ਮੋਬਾਈਲ ਵੇਚਣਾ ਗਾ।
ਤੇਰਾ
ਆਹ ਮੋਬਾਈਲ ਵੇਚਣਾ।
ਕਿਵੇਂ?
ਵੇਚਣਾ, ਮੈਨੂੰ ਲੋੜ ਆ ਯਾਰ।
ਤੇਰਾ ਹੀ ਆ?
ਮੇਰਾ ਗਾ, ਹੋਰ ਕਿਵੇਂ?
ਲੱਗਦਾ ਨਹੀਂ ਤੇਰਾ ਹੈਗਾ।
ਯਾਰ ਮੇਰਾ ਗਾ।
2000 ਦਾ ਹੋਊਗਾ।
ਯਾਰ ਇੰਨਾ ਤਾਂ ਬਾਲਾ ਘੱਟ ਆ, ਮੈਨੂੰ ਬਾਹਲੀ ਜ਼ਰੂਰਤ ਆ ਯਾਰ।
ਇੰਨੇ ਕੁ ਦਾ ਹੀ ਆ ਬਾਈ ਯਾਰ।
ਨਾ ਯਾਰ, ਦੋ ਦਾ ਤਾਂ ਨਹੀਂ, ਵੱਧ ਤਾਂ ਕਰ ਲਾ ਯਾਰ ਥੋੜਾ ਬਹੁਤਾ ਹੋਰ।
ਹੋਰ ਤਾਂ ਬਿੱਲ ਡੱਬਾ ਹੈਗਾ ਤਾਂ?
ਬਿੱਲ ਡੱਬਾ ਹਾਂ ਘਰੇ ਪਿਆਗਾ।
ਤੇ ਆਧਾਰ ਕਾਰਡ ਲਿਆਈ ਯਾਰ। ਆਧਾਰ ਕਾਰਡ ਹੈਗਾ ਤੇਰੇ ਕੋਲੇ?
ਉਹ ਇੱਥੇ ਤਾਂ ਮੇਰੇ ਕੋਲੇ ਕੁਝ ਨਹੀਂ ਹੈਗਾ, ਤੈਨੂੰ ਬਿੱਲ ਡੱਬੀ ਦੇ ਜੂੰਗਾ।
ਜਾਂ ਤਾਂ ਬਿੱਲ ਡੱਬਾ ਯਾਰ ਨਾਲ ਲਿਆਉਣਾ ਸੀ ਬਈ, ਐ ਬਿੱਲ ਡੱਬੇ ਤੋਂ ਬਿਨਾਂ ਹੁਣ ਮੈਨੂੰ ਕੀ ਪਤਾ ਤੂੰ ਮੁੜ ਕੇ ਆਵੇਂ ਨਾ ਆਵੇਂ।
ਯਾਰ ਮੈਂ ਪਿੰਡ ਦਾ ਬੰਦੀ ਆ, ਪਿੰਡ ਦਾ ਬੰਦੀ ਆ।
ਹੈਗਾ ਤਾਂ ਪਿੰਡ ਦਾ ਹੈ।
ਯਾਰ ਬਾਈ ਬਣ ਕੇ ਦੇਖ ਲੈ ਯਾਰ, ਕੱਟ ਲੈ, ਤੈਨੂੰ ਬਿੱਲ ਡੱਬਾ ਹੱਥ ਨੇ ਫੜਾ ਜੂੰਗਾ।
ਜਾਂ ਤੇਰੇ ਕੋਈ ਸਹਿਤੀ ਦਵਾ ਕਿਸੇ ਬੰਦੇ ਦੀ, ਐ ਥੋੜੀ ਹੁੰਦਾ ਯਾਰ।
ਤੂੰ ਯਾਰ ਕੱਟ ਲੈ ਯਾਰ।
ਕੱਟ ਤਾਂ 2000 ਰੁਪਏ ਦੇਣਾ।
ਯਾਰ 2000 ਤਾਂ ਬੜਾ ਥੋੜਾ ਯਾਰ।
2000 ਦੀ ਬਣੂ ਬਈ ਯਾਰ।
ਥੋੜਾ ਤਾਂ ਵਧਾ ਯਾਰ।
ਤੇਰੀ ਮਰਜ਼ੀ ਹੈ।
ਯਾਰ ਮੈਨੂੰ ਜ਼ਰੂਰਤ ਹੈ, ਐਮਰਜੈਂਸੀ ਹੈ ਤਾਂ ਕਰਕੇ।
ਐਮਰਜੈਂਸੀ ਤਾਂ ਤੈਨੂੰ ਮੈਂ ਪਤਾ ਹੈ, ਤੇਰੀ ਐਮਰਜੈਂਸੀ ਰੋਜ਼ ਹੀ ਹੁੰਦੀ ਹੈ, ਪਰ ਵੀ ਦੇਖ ਲਾ।
ਨਾ ਯਾਰ, ਥੋੜਾ ਜਿਹਾ ਤਾਂ ਵਧਾ।
ਥੋੜਾ ਨਹੀਂ ਬਈ, ਇੰਨਾ ਕੀ ਕਰ ਸਕਦਾ ਹੈਗਾ। ਚ ਪੈ ਗਈ ਚ?
ਸਾਰਾ ਕੁਝ ਵਿੱਚ ਹੀ ਆ, ਸਿਮ ਵੀ ਵਿੱਚ ਹੀ ਆ, ਸਿਮ ਦੇ ਵੀ ਰੁਪਈਏ ਦੇ ਦੀ ਮੈਨੂੰ।
ਨਾ ਸਿਮ ਤਾਂ ਤੇਰੇ ਨਾਂ ਦੇ ਹੋਊ, ਸਿਮ ਤਾਂ ਕੀ ਕਰਾਉਣੀ ਹੈਗੀ। ਬਿੱਲ ਡੱਬਾ ਜੇ ਜਾਂ ਤਾਂ ਨਾਲ ਲਿਆਉਂਦਾ ਫਿਰ ਤੱਕ ਵੱਜ ਜਾਂਦਾ, 2500 ਦਾ ਹੋ ਜਾਂਦਾ, ਨਹੀਂ ਤਾਂ 2000।
ਚੱਲ 2500 ਦੇ ਦੇ ਯਾਰ ਤੂੰ, ਬਿੱਲ ਡੱਬਾ ਤੈਨੂੰ ਹੱਥ ਨੇ ਫਿਰ ਹੱਥ ਨੇ ਫੜਾ ਜੂ ਬਿੱਲ ਡੱਬਾ।
ਬਿੱਲ ਡੱਬੇ ਤੋਂ ਬਿਨਾਂ ਨਹੀਂ। ਹੱਥ ਨੇ ਤਾਂ ਨਹੀਂ ਯਾਰ, ਹੱਥ ਨੇ ਕੀ ਪਤਾ ਮੁੜ ਕੇ ਆਵੇਂ।
ਆਉਂਗਾ ਮੈਂ, ਆਉਂਦਾ ਕਿਉਂ ਨਹੀਂ, ਮੈਂ ਪਿੰਡ ਦਾ ਬੰਦਾ ਯਾਰ। ਬਾਈ ਬਣ ਕੇ ਥੋੜਾ ਜਿਹਾ ਤਾਂ ਵਧ ਜਾ ਯਾਰ।
ਚੱਲ ਕੱਟ ਤਾਂ ਲੈਣਾ 2500 ਦਾ।
ਠੀਕ ਹੈ।
ਪਰ ਚੋਰੀ ਦਾ ਨਾ ਹੋਵੇ ਬਾਈ।
ਨਹੀਂ ਨਹੀਂ ਯਾਰ, ਮੇਰਾ ਆਪਦਾ।
ਆਪਦਾ ਹੋਵੇ ਕਿਤੇ ਦੇ ਤੂੰ।
ਆਪਦਾ, ਆਪਦਾ। ਤੈਨੂੰ ਸ਼ਾਮ ਨੂੰ ਬਿੱਲ ਡੱਬਾ ਫੜਾ ਜੂੰਗਾ ਯਾਰ।
ਚੱਲ ਬਿੱਲ ਡੱਬਾ ਦਾ ਕੀ ਹੈ, 2500 ਰੁਪਏ ਤਾਂ ਚੱਲ ਦੇ ਦੇਣਾ।
ਚੱਲ 2500 ਹੀ ਦੇ ਯਾਰ। ਲੈ ਹੈਪੀ।
ਸਿਮ ਕੱਢ ਲਾ ਆਪਦੀ ਲੈ।
2500 ਇਹ ਬਣ ਗਿਆ, 2500 ਉਹ, 5000 ਬਣਿਆ ਯਾਰ, ਫੇਰ ਘਟ ਗਏ ਕੁਛ। ਹੁਣ ਤੂੰ ਕਰ ਬਾਈ ਬਣ ਕੇ।
ਕੋਈ ਨਾ ਕੋਈ ਨਾ, ਕਰਦੇ ਆ।
ਸਿਮ ਕੱਢ ਲਾ ਬਾਈ ਆਪਦੀ।
ਉਹ ਸਿਮ ਯਾਰ ਮੈਂ ਫੇਰ ਲੈ ਜੂ, ਨਾਲੇ ਡੱਬਾ ਫੜਾ ਜੂ, ਮੈਨੂੰ ਕਾਹਲੀ ਆ, ਮੈਂ ਜਾਣਾ।
ਚੱਲ ਆ ਜੀ ਮੁੜ ਕੇ ਵੀਰ ਬਣ ਕੇ।
ਆ ਗਿਆ, ਬਸ ਆ ਗਿਆ।
ਕਿੰਨੇ ਦਾ ਕੱਟ ਲਿਆ ਓਏ?
2500 ਦਾ।
ਭੈਣ ਦਾ ਯਾਰ, ਨਾਲ ਤਾਂ ਇਹ ਜਾਊ, ਉਹਨੇ ਤਾਂ ਉਹਦਾ 2500 ਖਾ ਜੂਗਾ ਹੁਣ।
2500 ਫਿਰ ਐਂ ਤਾਂ ਕੀ ਹੁੰਦਾ?
ਸਾਰਾ ਪਿੰਡ ਦਾ ਉਹਨੂੰ ਜਾਣਦਾ, ਤੇਰੇ ਤਰਲੇ ਤਾਂ ਮਰੀ ਗਿਆ ਉਹ।
ਐਂ ਤਾਂ ਪਤਾ ਉਹਦਾ ਨਸ਼ੇੜੀ ਜਿਹੇ ਦਾ ਭੈਣ ਦੇ ਖਸਮ ਦਾ।
ਹੁਣ ਨਹੀਂ ਆਉਂਦਾ ਹੁੰਦਾ, ਨਾ ਡੱਬਾ ਆਵੇ ਨਾ ਉਹ ਆਪ ਆਵੇ ਤੇਰੇ ਕੋਲੇ।
ਸਿੰਮ ਵੀ ਛੱਡ ਗਿਆ ਮੇਰੇ ਸਾਲਾ।
ਸਾਰਾ ਪਿੰਡ ਦਾ ਜਾਣਦਾ ਉਹਨੂੰ ਕੰਜਰ ਦੇ, ਨਾਲੇ ਆਪਦੇ ਚਿੱਤੜ ਕਟਾਏਗਾ, ਨਾਲੇ ਕਿਸੇ ਦੇ ਹੋਰ ਕਟਾਏਗਾ।
ਨਾ ਹੈਗਾ ਤਾਂ ਇਹਦਾ ਆਪਦਾ ਹੀ ਹੈ।
ਹੈਪੀ, ਲਾਵਾਂ ਫੋਨ ਉਹਨੂੰ?
ਹੂੰ। ਲਾ ਲਾ ਭੈਣ ਚੋਦ ਦਾ ਬਿਠਾ ਛੱਡਿਆ ਇੱਥੇ, ਘੰਟਾ ਹੋ ਗਿਆ।
ਹੂੰ।
ਘੰਟਾ ਹੋ ਗਿਆ ਬਿਠਾ ਛੱਡਿਆ ਨੂੰ, ਕਦੇ ਪੁੱਛ ਲੈ ਕਦੇ ਕਿੱਥੇ ਕਾ ਗਿਆ। ਮਰੀ ਜਾਂਦੇ ਕਦੇ ਭਰਾਵਾ ਹੁਣ।
ਹੈਲੋ, ਹਾਂ ਬਾਈ ਜੀ, ਕੀ ਹਾਲ ਨੇ?
ਵਧੀਆ ਭਰਾਵਾ, ਤੁਹਾਡੇ ਵਰਗੇ ਤਾਂ ਹੈ ਨਹੀਂ।
ਬਾਈ ਯਾਰ, ਸਾਨੂੰ ਕੋਲੇ ਪੈਸੇ ਦਾ ਪ੍ਰਬੰਧ ਹੋ ਗਿਆ, ਨਾਲੇ ਤਾਂ ਸਮਾਨ ਦੇ ਜਾ ਤੇ ਨਾਲੇ ਸਾਥੋਂ ਪੈਸੇ ਲੈ ਜਾ।
ਪੈਸੇ ਪੂਰੇ ਬਣ ਗਏ?
ਆ ਜਾ ਤੂੰ ਯਾਰ, ਜਿੰਨੇ ਕ ਬਣ ਗਏ ਉਨੇ ਤਾਂ ਲੈ ਜਾ।
ਚੱਲ ਯਾਰ, ਮੈਨੂੰ ਫਿਰ ਲੱਗ ਜਾਣਗੇ 20-25 ਮਿੰਟ।
ਬਾਈ ਬਣ ਕੇ ਛੇਤੀ ਆ ਜਾ, ਅਸੀਂ ਤਾਂ ਮਰੀ ਜਾਂਦੇ ਆ। ਨਾਲੇ ਸਮਾਨ ਦੇ ਜਾ, ਨਾਲੇ ਤੂੰ ਉਹ ਬਾਅਦ ਚ ਦੂਜਾ ਕੰਮ ਬਾਅਦ ਚ ਕਰ ਲਈ।
ਆ ਤੇਰੇ ਪਿੰਡ ਵਾਲੀ ਸਾਈਡ ਹੀ ਬੈਠੇ।
ਕਿੱਥੇ ਜੇ ਆਵਾਂ, ਕਿੱਥੇ ਜੇ ਹੋਵੋਗੇ?
ਤੇਰੇ ਪਿੰਡ ਵਾਲੀ ਸੜਕ ਦੇ ਉੱਤੇ ਹੀ ਬੈਠੇ ਆ, ਆ ਜਾ ਕੇ।
ਭਰਾਵਾ, ਤੁਸੀਂ ਕਦੇ ਮਰਵਾਓਗੇ ਸੜਕ ਤੇ ਕਿਤੇ, ਇੱਧਰ ਉੱਧਰ ਬਹਿ ਜਾ ਕਰੋ ਮਾੜਾ ਮੋਟਾ। ਚੱਲ ਆਉਣਾ ਯਾਰ ਮੈਂ।
ਤੂੰ ਆ ਜਾ ਯਾਰ ਬਾਈ ਯਾਰ।
ਠੀਕ ਆ।
ਦੇ ਵੀ ਦੇਊ ਆਪਾਂ ਨੂੰ ਸਮਾਨ ਕੇ ਦੇਣਾ ਨਹੀਂ?
ਇਹੀ ਕਹਿਣਾ ਭੈਣ ਦੇ 11,000 ਪਹਿਲਾਂ ਮਿਲਿਆ ਖੜਾ ਗਾ ਤੇ ਹੁਣ ਤੂੰ ਐ ਲਾ ਲਾ ਵੀ 6000 ਹੁਣ ਬਣ ਜੂ ਭੈਣ।
ਮੇਰੀਆਂ ਤਾਂ ਲੱਤਾਂ ਵਾਲੀਆਂ ਦੁਖੀ ਜਾਂਦੀਆਂ,
ਸਹੀ ਗੱਲ ਭੈਣ ਦੀ, ਮੇਰਾ ਸਰੀਰ ਸਾਰਾ ਟੁੱਟੀ ਜਾਂਦਾ, ਤੇਰੀਆਂ ਲੱਤਾਂ ਹੀ ਦੁਖਦੀਆਂ।
ਬਾਹਾਂ ਵੀ ਨਹੀਂ ਕੰਮ ਕਰਦੀਆਂ ਯਾਰ।
ਬਾਹਾਂ ਤੇਰੀਆਂ ਕੋਈ ਕਰਨਗੀਆਂ ਕਿੱਥੋਂ ਭੈਣ ਦੀ, ਇੱਕ ਪੁੜੀ ਪੀ ਕੇ ਤੇਰੀਆਂ ਬਾਹਾਂ ਨੀ ਕੰਮ ਕਰਦੀਆਂ ਯਾਰ।
ਓਏ ਆ ਲੈ ਫੜ, ਤੇਰਾ ਫੋਨ ਫੜ ਯਾਰ, ਮੈਨੂੰ ਫੇਰ ਪੰਗਾ ਪਾਵੇਂਗਾ, ਮੇਰਾ ਤਾਂ ਤੂੰ ਬਕਿਆਤਾ।
ਪਾਉਣੀ ਸੀ ਭੈਣ ਦੀ, ਨਾ ਲਾਇਆ ਕਰੋ ਤਾਂ ਕਹਿੰਦਾ ਵੀ ਮੰਮੀ ਮੈਂ ਚਿੱਟਾ ਲਾਉਂ।
ਨਹੀਂ ਫੇਰ ਤੂੰ ਹੁਣ ਕੁਛ ਤਾਂ ਪ੍ਰਬੰਧ ਕਰ, ਤੂੰ ਵੀ ਪੀਨਾ ਯਾਰ, ਮੈਂ ਇਕੱਲਾ ਥੋੜੀ ਪੀਨਾ ਗਾ।
ਕੋਈ ਨਾ ਕਰ ਲਾਂਗੇ ਪ੍ਰਬੰਧ। ਭੈਣ ਦਾ ਪਹਿਲਾਂ ਮੈਂ ਹੀ ਪਿਆਉਂਦਾ ਰਿਹਾ, ਤੂੰ ਕਿੱਥੇ ਪਿਆ ਮੈਨੂੰ।
ਓਏ ਸੱਚ, ਉਹ ਜਿਹੜਾ ਉਹ ਮੁੰਡਾ ਨਹੀਂ ਆਇਆ ਸੀ ਪਾਲ ਪਾਲ, ਉਹ ਮੋਟੀ ਸਾਮੀ ਆ, ਉਹ ਤੋਂ ਪੁੱਛ ਲਾ, ਉਹ ਤੋਂ ਪੁੱਛ ਲਾ।
ਹੂੰ। ਪੁੱਛ ਕੱਲ ਨੂੰ ਵਗ ਕੱਲ ਨੂੰ ਪੁੱਛਣਾ ਹੈ ਕੱਲ ਨੂੰ ਫਿਰ।
ਉਹਨੂੰ ਕਹਿ ਦਾਂਗੇ ਵੀ ਆਪਾਂ ਇਕੱਠਾ ਲੈ ਲੈਂਦੇ ਆ, ਵੀ ਤੂੰ 15,000 ਦਾ ਪ੍ਰਬੰਧ ਕਰ, ਉਹ ਦੇ ਦੂਗਾ, 11 ਉਹਨੂੰ ਦੇ ਦਾਂਗੇ, 5 ਦਾ ਆਪਾਂ ਨੂੰ ਚਿੱਟਾ ਦੇ ਦੂਗਾ।
ਦੇਖਦੇ ਦੇਖਦੇ ਕੱਲ ਨੂੰ ਲਾਉਣਾ ਫਿਰ ਫੋਨ।
ਹੂੰ। ਚੱਲ ਠੀਕ ਆ।
ਓਏ ਤੇਰਾ ਬੰਦਾ ਆਈ ਨਹੀਂ ਪੈਂਦਾ ਯਾਰ।
ਓਏ ਆਊਗਾ ਹੁਣ ਤਾਂ, ਉਹਨੂੰ ਰੁਪਈਆਂ ਦਾ ਤਾਂ ਕਹਿ ਤਾ, ਲਾਲਚ ਦੇਤਾ ਵੀ ਆਪਾਂ ਰੁਪਈਏ ਲੈ।
ਰੁਪਈਆਂ ਦਾ ਕਿਤੇ ਭੈਣ ਦੇ ਰੁਪਈਏ ਕਹਿੰਦੇ ਵੀ ਉਹਦੇ ਕੋਲ ਘੱਟ ਹੋਣਗੇ ਵੀ ਆਪਾਂ ਚੱਲ ਛੱਡ ਖੜਾ। ਆ ਗਿਆ ਬੰਦਾ।
ਹੋਰ ਬਾਈ?
ਪਤੰਦਰੋਂ ਤੁਸੀਂ ਤਾਂ ਜਮੀ ਬਾਰ-ਬਾਰ ਗੱਲ ਨਹੀਂ ਕਰਦੇ।
ਉਹ ਯਾਰ ਬਾਈ ਯਾਰ ਹਿੰਮਤ ਹੀ ਨਹੀਂ ਪੈਂਦੀ ਮੇਰੀ ਯਾਰ।
ਸਰੀਰ ਤਾਂ ਟੁੱਟੀ ਜਾਂਦਾ ਪਤੰਦਰਾ।
ਬਾਈ ਬਣ ਕੇ ਕੱਢ ਯਾਰ ਸਮਾਨ।
ਹਿੰਮਤ ਕਿਹੜੀ ਭਰਾਵਾ, ਅੱਜ ਤਾਂ ਮੂੰਹ ਸਿਰ ਵੀ ਨਹੀਂ ਲਪੇਟਿਆ, ਮੈਂ ਤਾਂ ਕੰਮ ਗਿਆ ਹੋਇਆ ਸੀਗਾ ਆਪਦੇ।
ਆ ਲੈ ਫੜ ਯਾਰ, ਤੂੰ ਰੁਪਈਏ ਫੜ, ਪਹਿਲਾਂ ਗਿਣ, ਰੁਪਈਏ ਗਿਣ ਲੈ ਯਾਰ।
ਤਾਂ 5500 ਰੁਪਏ ਆ।
ਬਹੁਤ ਆ 5500 ਫਿਰ।
ਵਾਧੂ ਆ ਯਾਰ।
ਹਾਂ ਯਾਰ, 5500 ਦਾ ਬਣਾ ਉੱਥੋਂ 16,000 ਰੁਪਏ ਬਣ ਰਿਹਾ ਤੁਹਾਡੇ ਜਿਵੇਂ।
ਕੀ ਹੁੰਦਾ? ਚੱਲ ਤੂੰ ਯਾਰ ਦੇ ਯਾਰ
ਘੇਰਾਂ ਯਾਰ, ਇੰਨਾ ਫੜ ਯਾਰ, ਤੂੰ ਸਾਨੂੰ ਸਮਾਨ ਦੇ ਯਾਰ।
ਸਮਾਨ ਤਾਂ ਹੁਣ ਮੈਂ ਚੱਕ ਕੇ ਨਹੀਂ ਲਿਆਇਆ।
ਯਾਰ ਫਿਰ ਅਸੀਂ ਤੈਨੂੰ
ਅੰਦਰਾਂ ਤਾਂ
ਤੁਸੀਂ ਐਂ ਕਰੋ ਨਾ ਕਿਰਾਂ, ਨਾਲੇ ਤਾਂ ਤੁਸੀਂ ਰੁਪਈਆਂ ਦਾ ਹੱਲ ਕਰ ਲਓ ਦੂਸਰਿਆਂ ਦਾ, ਤੇ ਨਾਲੇ ਫਿਰ ਮੈਂ ਉਹਨੇ ਚੱਕ ਲਿਆਉਣਾ ਸਮਾਨ, ਮੇਰਾ ਕਿਸੇ ਬੰਦੇ ਕੋਲੇ ਪਿਆ ਗਾ, ਠੀਕ ਆ?
ਕਿਵੇਂ ਹੈਪੀ, ਕਿਵੇਂ ਕਰੀਏ?
ਬਾਈ ਬਣ ਕੇ।
ਓਏ ਫਿਰ ਕੋਈ ਨਾ, ਲਿਆ ਦਿੰਨਾ ਯਾਰ। ਤੁਹਾਨੂੰ ਕਹੇ ਤਾਂ ਯਕੀਨ ਨਹੀਂ ਹੈਗਾ। ਮੈਂ ਤੁਹਾਡੇ ਤੇ ਕਿੰਨਾ ਯਕੀਨ ਕਰਦਾ ਪੈਸਿਆਂ ਦਾ, ਦੇਖ ਲਓ ਮੈਂ ਪੈਸੇ ਕਿੰਨੇ ਵਾਰੀ ਲੈ ਕੇ ਨਹੀਂ ਗਿਆ ਤੁਹਾਡੇ ਤੋਂ। ਮੈਂ ਬਸ ਸਮਾਨ ਲਿਆਉਣਾ, ਤੁਸੀਂ ਪੈਸਿਆਂ ਦਾ ਹੱਲ ਕਰਕੇ ਰੱਖਿਓ ਦੂਸਰਿਆਂ ਦਾ। ਮੈਂ ਹੁਣੀ ਆ ਜਾਣਾ, ਪੈਸਿਆਂ ਦਾ ਹੱਲ ਕਰੋ ਤੁਸੀਂ ਬਸ ਕਿਰਾਂ ਦੂਸਰਿਆਂ ਦਾ।
ਹੱਲ ਤਾਂ ਕਰ ਲੈਂਦਾ।
ਹੁਣ ਕੀ ਕਰੀਏ?
ਤੇ ਪਾਲ ਨੂੰ ਫੋਨ ਲਾ।
ਹੈਂ?
ਪਾਲ ਨੂੰ ਫੋਨ ਲਾ ਬਾਈ।
ਫੋਨ ਤਾਂ ਮੇਰਾ ਤਾਂ ਵਿਕ ਗਿਆ, ਤੂੰ ਕੱਢ।
ਪਾਲ ਨੂੰ ਫੋਨ ਲਾ, ਭੈਣ ਦੀ ਕੰਨ ਵੀ ਮਰਵਾ ਕੇ ਹਨਾ।